ਹਾਂ,
ਹਾਂ, ਆਪਾਂ ਨੂੰ ਨਵਾਂ ਮਿਲਦਾ। ਕਾਰਗੋ ਗੱਡੀ ਕਿਹੜੀ ਹੁੰਦੀ, ਸਵਾਰ ਕੇ ਦੱਸ ਦੇ ਬਈ ਇਹ।
ਇਹ ਕਾਰਗੋ ਕੈਂਟਰ ਹੁੰਦੇ ਆ ਚਾਰ ਸਿਲੰਡਰ, ਇਹਦੇ 'ਚ ਹੋਲੈਂਡ ਦਾ ਇੰਜਨ ਹੀ ਹੁੰਦਾ ਇਹ।
ਠੀਕ ਹੈ,
ਇਹ ਪੁਰਾਣੇ ਮਾਡਲ ਹੈ, ਮੰਨ ਲਓ ਬੰਦ ਹੋਏ ਨੂੰ ਕਾਫੀ ਚਿਰ ਹੋ ਗਿਆ ਇਹਨਾਂ ਨੂੰ।
ਠੀਕ ਹੈ, ਠੀਕ ਹੈ।
ਹੁਣ ਜਿਹੜਾ ਆਪਾਂ ਪਾ ਰਹੇ ਹਾਂ, ਜਿਹੜੀ ਬਾਹਲੀ ਚਰਚਾ ਹੁੰਦੀ ਹੈ, ਇੰਪੋਰਟਡ ਲੋਕ ਬੋਲਦੇ ਆ, ਬਹੁਤ ਘੱਟ ਵੇਖੇ ਹੋਣਗੇ।
ਲੈ ਵੀ
ਹੁਣ ਆਪਾਂ ਆਹ ਪਿਸਟਨ ਪਾਇਆ ਸੀ ਐਨ ਐਚ ਦਾ ਇਹ।
ਇਹ, ਪਰ ਜਦੋਂ ਐਂ ਫੜਾਂਗੇ ਬਈ ਉਦੋਂ ਇੱਥੋਂ ਤੁਹਾਨੂੰ ਐਡੀਸ਼ਨ ਵਾਲਾ ਲੱਗੂਗਾ ਵੀ ਜਿਹੜੇ ਐਡੀਸ਼ਨ ਚ ਰਿੰਗ ਆਹ ਆਉਂਦੇ ਹਨਾ।
ਐਂ ਟਰਬੋ ਹੈ। ਹਾਂ, ਐਸ ਰੋਡ ਵੇਖੋਗੇ ਐਡੀਸ਼ਨ ਹੈ ਇਹ, ਐਂ ਵੇਖੋਗੇ ਸਿੰਪਲ ਹੈ ਜੀ।
ਹੂੰ, ਸਿੰਪਲ ਹੈ। ਤੇ ਇਹ ਗੱਡੀ ਵਾਲੇ ਕਹਿ ਕੇ ਅਗਲਾ ਕਹਿ ਸਕਦਾ ਵੀ ਬੜੇ ਬੰਦੇ ਕਹਿਣਗੇ ਪਾਵਰ ਵਧੂ, ਪਾਵਰ ਪੂਵਰ ਵਾਲਾ ਮਿੱਤਰੋ ਕੋਈ ਕੰਮ ਨਹੀਂ ਹੈਗਾ। ਇਹਦਾ ਫਰਕ ਇਹੀ ਹੈ ਵੀ ਇਹਦੇ ਰਿੰਗ ਆ ਜਿਹੜੇ ਟੌਪ ਤੇ ਆ ਵੀ ਟਲੀਆਂ। ਪਹਿਲੋਂ ਪਹਿਲਾਂ ਆਪਾਂ ਲਾਈ ਐਚ ਐਕਸ ਪੱਚੀ ਨੰਬਰ, ਉਹਦੇ ਤੇ ਸਬਰ ਨਹੀਂ ਆਇਆ ਬਈ।
ਹੂੰ
ਫੇਰ ਲਾਈ ਆਪਾਂ ਇਕਾਹਠ ਨੰਬਰ, ਉਹ ਵੀ ਥੋੜ੍ਹਾ ਜਿਹਾ ਵੱਡੇ ਹੁੰਦਾ, ਮੰਨ ਲਾ ਜਿਹੜੇ ਬੰਦੇ ਮੇਲੇ ਮੂਲੇ ਲਾਉਣੇ ਹਨਾ, ਉਹ ਵਾਹੀ ਤੇ ਕੰਮ ਨਹੀਂ ਦਿੰਦੀ ਸੀ।
ਹੂੰ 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 ਹੂੰ
ਫੇਰ ਲਾਈ ਆਪਾਂ ਕੇ ਸੋਲਾਂ, ਉਹ ਵੀ
ਹੂੰ ਇਹ ਵੀ ਓਵਰਆਲ ਹੀ ਹੋਣਾ ਸਾਰਾ ਇੰਜਨ, ਇੱਕ ਸੌ ਦਸ ਹਾਰਸ ਪਾਵਰ।
ਠੀਕ ਹੈ,
ਆਹ ਰਾਜਸਥਾਨ ਚੋਂ ਆਇਆ, ਪਾਵਰ ਸਟੀਅਰਿੰਗ ਤੇ ਲਿਫਟ ਦਾ ਕੰਮ ਹੈ ਇਹਦਾ।
ਠੀਕ ਹੈ,
ਆਹ ਇੰਜਨ ਇੱਕ ਸੌ ਪੰਜ ਐਚ ਪੀ ਦਾ ਬਾਹਰ ਸਵਰਾਜ ਖੜਾ ਬਾਰਾਂ ਮਾਡਲ, ਉਹਨੂੰ ਲਾਉਣਾ। ਇਹ ਦਿੱਲੀ ਤੋਂ ਆਇਆ ਆਪਣੇ ਕੋਲੇ, ਸਾਂਪਲਾ ਪਿੰਡ ਦਿੱਲੀ ਕੋਲੇ।
ਠੀਕ ਹੈ ਜੀ, ਠੀਕ ਹੈ। ਇਹ
ਤੇ ਇਹ ਇਹ ਤਿਆਰ ਹੋ ਕੇ ਟਰੈਕਟਰ ਸੇਲ ਵੀ ਹੈ, ਜੇ ਕਿਸੇ ਨੇ ਪਝੱਤਰ ਹਾਰਸ ਪਾਵਰ ਚਾਰ ਸੈਂਟਰ 'ਚ ਲੈਣਾ ਹੋਵੇ ਤਾਂ ਸੇਲ ਹੋ ਜੂ। ਇੱਕ ਵਾਰੀ ਪਹਿਲਾਂ ਵੇਚਿਆ ਸੀ ਆਪਾਂ ਟਰੈਕਟਰ।
ਇੱਕ ਬਈ ਆਪਾਂ ਉਹ ਦੱਸ ਗਏ ਯਾਰ, ਜਿਵੇਂ ਆ ਗੱਡੀ ਵਾਲੇ ਪਿਸਟਨ ਪੈ ਜਾਂਦੇ ਟਰੈਕਟਰ 'ਚ ਤੇ ਆਮ ਹੀ ਉਹਦੀ ਲੁੱਟ ਵੀ ਹੋ ਸਕਦੀ ਹੈ ਇੱਕ ਤਰ੍ਹਾਂ। ਚੱਲ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਦੱਸੀਏ ਉਹ ਕਰਾਰੋ ਗੱਡੀ।
ਹੋ ਜਾਂਦੀ ਹੈ ਬਈ ਲੁੱਟ, ਉਹਨੂੰ ਇੰਪੋਰਟਡ ਬੋਲ ਦੋ, ਉਹਨੂੰ ਕੁਝ ਹੋਰ ਚੀਜ਼ ਬੋਲ ਦੋ, ਮੰਨ ਲਓ ਕੁਝ ਵੀ ਬੋਲ ਸਕਦੇ ਹਾਂ ਆਪਾਂ ਉਹਨੂੰ, ਜਾਂ ਉਹਨੂੰ ਸਪੈਸ਼ਲ ਕਹਿ ਸਕਦੇ ਹਾਂ, ਜਾਂ ਆਪਾਂ ਉਹਨੂੰ ਐਂ ਕਹਿੰਦੇ ਹਾਂ ਬਾਹਰੋਂ ਇੰਪੋਰਟ ਕਰਾਏ ਆ ਇਹ।
ਉੱਚੀ ਬੋਲੀ ਮਾੜਾ ਜਿਹਾ। ਹਾਂ ਹਾਂ, ਆਹੋ ਵੀ ਆਪਾਂ ਹੁਣ ਇੱਥੇ ਬੋਲਣਾ ਹੋਵੇ ਕੁਛ ਵੀ ਮਿੱਤਰੋ ਤੁਹਾਨੂੰ ਬੋਲ ਸਕਦੇ ਆ।
ਹਾਂ, ਹਾਂਜੀ ਹਾਂਜੀ, ਹਾਂ ਕੁਝ ਵੀ ਬੋਲ ਸਕਦੇ।
ਤੇ ਤੁਹਾਨੂੰ ਅਸੀਂ ਉਹ ਪਿਸਟਨ ਦਿਖਾਉਣੇ ਆ, ਇੱਕ ਮਿੰਟ ਖੜ੍ਹ ਜਾਓ। ਓਏ ਗੱਡੀ 'ਚ ਜਿਹੜਾ ਪਿਸਟਨ ਪਹਿਲਾਂ ਹੀ ਚੱਕ ਕੇ ਉਹ ਪੁਰਾਣਾ, ਆਹੋ ਕਾਰਗੋ ਵਾਲਾ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਨਾਲੇ ਮੈਕ ਲਾ ਲਈਏ, ਖੜ੍ਹ ਜਾ ਯਾਰ, ਖੋਲਤੀ। ਪਰ ਇਹ ਮਿੱਤਰੋ ਜਿੰਨੀ ਕੁ ਸਾਨੂੰ ਜਾਣਕਾਰੀ ਨਾ, ਮੈਂ ਬਾਈ ਨੂੰ ਆਖਿਆ ਆਪਾਂ ਦੇਣੀ ਆ ਜਾਣਕਾਰੀ ਉਹ ਤੁਹਾਨੂੰ ਤੇ ਦੱਸਦੇ ਆ, ਨਵੇਂ ਆ ਜਾਣ ਦੇ ਆ, ਇਹ ਉਦੋਂ ਬਾਅਦ ਦੱਸਾਂਗੇ। ਆਹ ਕਰਾਰੋ ਗੱਡੀ ਦਾ ਪਿਸਟਨ ਆ, ਇਹ ਵੀ ਹੌਲੈਂਡ 'ਚ ਪੈ ਜਾਂਦਾ। ਇਹਨੂੰ ਹੁਣ ਇੱਥੇ ਜਿੰਨਾ ਮਰਜ਼ੀ ਲੁੱਟਣਾ ਹੋਵੇ ਬਾਈ ਮਿਸਤਰੀ ਵੀ ਲੁੱਟ ਸਕਦਾ। ਇਹਦੇ ਬਾਰੇ ਆਪਾਂ ਨੂੰ ਪਤਾ ਲੱਗੇ ਆਪਣੇ ਯਾਰ ਤੋਂ, ਕਾਲਿਆਂ ਵਾਲੀ ਵਾਲੇ ਤੋਂ, ਗੁਰਜਿੰਦਰ ਤੋਂ, ਪੰਪ ਵਾਲੇ ਤੋਂ। ਪਰ ਆਪਾਂ ਤੁਹਾਨੂੰ ਗਾਂਹ ਸ਼ੇਅਰ ਕਰਾਂਗੇ, ਅਸੀਂ ਉਹ ਕੰਮ ਨਹੀਂ ਗਾ ਵੀ ਆਪਦੇ ਤੱਕ ਹੀ ਰੱਖਾਂਗੇ ਜਿੰਨੀ ਕੁ ਨੌਲੇਜ ਮਿਲੀ ਹੈ ਸਾਨੂੰ। ਇਹ ਦੋ ਹਜ਼ਾਰ ਇੱਕੀ ਬਾਈ ਚ ਉਹਨੇ ਦੱਸਿਆ ਸੀਗਾ ਤੇ ਉਦੋਂ ਦੇ ਬਸ ਆਪਾਂ ਵੀ ਟਰੈਕਟਰ ਖੁੱਲ੍ਹਣ ਦੀ ਵੇਟ ਹੀ ਕਰਦੇ ਸੀ। ਹੁਣ ਆਈਂ ਪਾ ਦੀ ਬਾਈ ਬਣਿਆ, ਆਈਂ ਕਰਾ ਦੀ ਉੱਤੋਂ ਸਾਫ਼ ਜੇ ਕਰਾ ਕੇ ਕੀ ਹੁੰਦਾ ਉਹ। ਸੀਟਾਂ ਨਾ ਲਵਾਈ, ਮਿਹਨਤੀ ਐ। ਕਾਰਨ ਬਸ ਆਈਂ ਆ ਵੀ ਸੀਟਾਂ ਨਹੀਂ ਲਾਉਣੀਆਂ।
ਬਸ ਮੈਨੂੰ ਦੱਸ ਦੇ।
ਪਤਾ ਮੈਂ ਨਾ ਫਿਰ ਲਾਉਣਾ ਹੀ ਤਾਂ ਚੱਜ ਨਾਲ ਲਾਈਏ। ਫੜੀ ਕੰਮ ਉਧਰ ਦੀ ਆਜੂ ਕਿ ਨਹੀਂ ਆਵੇ। ਹੁਣ ਨਾ ਉਸੇ ਭੱਠੀ ਤੇ ਫਾਇਦਾ ਆਪਾਂ ਨੂੰ ਇਹ ਐਂ- ਹਾਂ ਇਹ ਆ ਗਿਆ ਵਿੱਚ ਤਾਂ। ਲੈ ਫਿਟਿੰਗ ਤਾਂ ਪੂਰੀ ਘੈਂਟ ਆਊਗੀ ਇਹਦੀ। ਅਵੇ ਇਧਰੋਂ ਇਹਦੀ ਪਾਈਪ ਸਿੱਧੀ ਐ ਉਹਦੇ ਚ ਜਾ ਵੜੂ ਆਪਣੇ ਮੈਨੂਫੋਲਡ 'ਚ। ਬਾਹਲਾ ਵੱਡਾ ਥੱਲੇ ਤਾਂ ਹੀ ਮੂਰੇ ਮੂਰੇ ਲਾ ਦਈਏ ਥੱਲੇ ਤਾਂ ਹੀ।
ਹਨਾ, ਇਹਦੇ ਮੋਰਾ ਕਢਾ ਇੱਧਰ ਤੇ ਪਾਸੇ।
ਹਾਂ, ਇਹਦਾ ਇੱਧਰ ਮੋਰਾ ਨਿਕਲ ਜੋ, ਇੱਥੇ ਤਾਂ ਕਢਾਤਾ ਸੀ, ਆ ਵਢਾ ਹੀ ਦਿੱਤੀ ਸੀ ਆਹ ਉਦੋਂ ਆਪਾਂ ਹੀ ਵੱਢੀ ਖਣੀ ਇੱਥੇ।
ਹੂੰ ਹੂੰ
ਇੱਧਰੋਂ ਐ ਸਿੱਧੀ ਐ ਇੱਧਰ ਜਾ ਵੜੂ, ਉੱਧਰੋਂ ਉੱਧਰ ਜਾ ਵੜੂ ਗਿਆ। ਇੱਧਰੋਂ ਦੋ ਆਉਣਗੀਆਂ, ਨਿਕਲ ਜੂਗਾ ਨਹੀਂ
ਮਤਲਬ ਨਵੇਂ ਮਾਡਲ ਦਾ ਪਾ ਦੇਗਾ ਸਰ। ਹੂੰ ਹੂੰ ਇਹਨੂੰ ਬਰਮੇ
ਵਰਮੇ ਨਾਲ ਨਿੱਕੇ ਨਾ ਚੌਦਾਂ ਨੰਬਰ ਦਾ ਨਟ ਪਾ ਕੇ।
ਉਹ ਇਹਦੇ ਉਹ ਨਾ
ਇੱਕ ਆਪਾਂ ਇਹ ਆ ਵੀ ਬਈ ਸਾਫ਼ ਕਰਾਵਾਂਗੇ ਵਧੀਆ ਯਾਰ, ਕੀ ਕਹਿੰਦੇ ਹੁੰਦੇ ਆਹ ਹਨਾ।
ਸੋਚ ਲਾ।
ਲੈ ਵੀ ਵੀਰੋ, ਪਿਸਟਨ ਤਾਂ ਆਪਣੇ ਅੱਗੇ ਪਏ ਆ, ਤੇਰਾ ਸਮਾਨ ਬਾਈ ਨੂੰ ਨਾਲ ਲਿਜਾ ਕੇ। ਇਹ ਬਾਈ ਨੇ ਕਲਾਸ ਕਰਦੇ ਜੈਨ ਜੂਨ ਨਹੀਂ ਮਿਲੇ ਸੀ ਇੱਥੋਂ ਉੱਥੋਂ ਮਸਾਂ ਲੱਭ ਲੱਭ ਲਿਆਂਦੇ ਆ, ਪਤਾ ਨਹੀਂ ਕਿੰਨੀਆਂ ਕਿੱਟਾਂ ਪੱਟੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਜੈਨਾਂ ਵਾਲੀਆਂ, ਫੇਰ ਮਿਲਿਆ ਸਮਾਨ। ਆਹ ਵੇਖ ਲਓ ਤੁਸੀਂ, ਹੁਣ ਇਹ 'ਚ ਕੋਈ ਇੰਜਣ ਜਦੋਂ ਇੱਕ 'ਚ ਭਾਂਤ ਦਾ ਹੀ ਨਹੀਂ, ਇਹ ਤਕੜਾ ਜਿਹੜਾ ਮੱਥਾ ਮਾਰੀ ਜਾਂਦਾ ਇਹਨਾਂ। ਹੁਣ ਤੁਹਾਨੂੰ ਪਿਸਟਨ ਦਿਖਾਉਣੇ ਆਪਾਂ, ਉੱਥੋਂ ਵੀਡੀਓ ਕੰਟੀਨਿਊ ਕਰਦੇ ਆ ਵੀ ਪਿਸਟਨ ਦਾ ਫਰਕ ਕੀ ਹੈ, ਕਿਉਂ ਇਹ ਪਿਸਟਨ ਪਾ ਰਹੇ ਆ। ਆਮ ਬੰਦਾ ਟਰਬੋ ਵਾਲੇ ਪਿਸਟਨ ਪਾ ਜਾਂਦਾ, ਪਰ ਉਹ ਬਥੇਰੇ ਕਹਿੰਦੇ ਸੀ ਵੀ ਪੈ ਜਾਣਗੇ ਕੋਈ ਚੱਕਰ ਨਹੀਂ, ਪਰ ਆਪਾਂ ਫਿਰ ਜਾਣ ਕੇ ਨਹੀਂ ਪਏ। ਹੈੱਡ ਆਪਾਂ ਉਹੀ ਰੱਖਣੀ, ਟਰੈਕਟਰ ਓਰੀਜਨਲ ਹੀ ਰੱਖਣਾ ਜੀ। ਜਨਾਬ ਮਾੜਾ ਜਿਹਾ ਪਿਸਟਨ ਪੱਟ ਕੇ ਦਿਖਾ ਤੇ ਅਸੀਂ ਜਾਈਏ ਤਾਂ ਉਹਦਾ ਪਿਸਟਨ ਦਿਖਾਈਏ ਮਾੜਾ ਜਿਹਾ ਆਪਾਂ ਜੀ।
ਹਾਂਜੀ, ਪਿਸਟਨ ਦੇਖਣਾ
ਜਿਹੜਾ ਆਪਣਾ ਪੁਰਾਣਾ ਪਿਸਟਨ ਹੈ ਉਹ ਕਿੱਥੇ ਕੱਢ ਲਿਆ ਸੀ ਨਾ ਆਪਾਂ, ਇੱਥੇ ਪਿਆ ਨਾ, ਉਹ ਚੱਕ ਯਾਰ ਗੱਡੀ ਵਾਲਾ, ਉਹ ਵੀ ਬਾਹਰਲੇ ਪਾਸੇ ਆ ਮਾੜਾ ਜਿਹਾ ਚਾਨਣੇ।
ਇੱਥੇ ਰੱਖਤਾ।
ਉਹ ਕਿਹੜਾ ਸੀ ਬਾਈ? ਆਹ ਸੀ ਨਾ, ਆਹੀ ਹੈ ਨਾ।
ਆਇਆ ਆਇਆ ਕਰਦੇ ਆ। ਤੂੰ ਇੱਥੇ ਬੈਠਾ ਹੋਇਆ?
ਉਹ ਬਾ ਉਹ ਤਾਂ ਮਣੀ ਕੋਲ ਗਿਆ ਸੀ, ਉੱਥੇ ਬੈਠਾ ਰਿਹਾ।
ਬਹਿ ਜਾ ਭਾਵੇਂ ਇੱਥੇ, ਕੋਈ ਨਹੀਂ, ਠੰਡੇ ਮਤੇ ਨਾਲ।
ਹਾਉ ਪੜੇ
ਲੈ ਵੀ ਹੁਣ ਦਿਖਾ ਜਿਹੜਾ ਆਪਾਂ ਪਿਸਟਨ ਮੰਗਾਇਆ। ਇੱਕ ਥੋੜ੍ਹੀ ਜਿਹੀ ਗੁੰਜਾਇਸ਼ ਆ ਵੀ ਮਾਈਕ ਆਪਾਂ ਨਹੀਂ ਲਾ ਰਹੇ, ਤੇ ਉੱਚੀ ਬੋਲੀ ਥੋੜ੍ਹਾ ਜਿਹਾ, ਠੀਕ ਹੈ।
ਮੈਂ ਲਾ ਲਾ
ਮੈਂ ਯਾਰ ਵਾਹ ਵਾਹ ਕੁ ਹੋਣ ਊਣ ਕਰਨਾ ਪੈਂਦਾ।
ਤੇ ਲੈ ਇਧਰ ਕੋਲੇ।
ਲੈ ਵੀ ਹੁਣ ਤੂੰ ਗੁਰਮੀਤ ਸਿੰਘ ਜੀ ਸਾਨੂੰ ਦੱਸੋ ਵੀ ਕੀ ਕੁਛ ਓਲਾ ਚੱਲੀ ਜਾਂਦਾ। ਚਲੋ ਉਹ ਚੱਲੀ ਜਾਵੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਆਪਣਾ ਤਜਰਬਾ ਦੱਸ ਕੇ ਵੀ ਆਪਾਂ ਇਹ ਪਾਉਣ ਦਾ, ਹੁਣ ਤੁਸੀਂ ਦੱਸੋ, ਮੈਂ ਤਾਂ ਕੈਮਰੇ 'ਤੇ ਵੀ ਜਿਹੜੇ ਇਹ ਪਿਸਟਨ ਪਾ ਰਹੇ ਆ ਆਪਾਂ, ਆਮ ਬੰਦਾ ਹਰੇਕ ਹੀ ਕਹਿ ਦਿੰਦਾ ਜੀ ਵੀ ਟਰਬੋ ਵਾਲੇ ਪਿਸਟਨ ਪਾ ਦਿਓ, ਹੁਣ ਤੁਹਾਡਾ ਪੁਰਾਣਾ ਟਰੈਕਟਰ ਹੈ ਤੇ
ਦੇਖ ਵੀ ਇਹ ਚ ਆਪਣਾ ਟਰੈਕਟਰ ਆ ਸਾਦਾ, ਬਿਨਾਂ ਟਰਬੋ ਵਾਲੇ ਤੋਂ, ਠੀਕ, ਉਹਦੇ ਚ ਆਹ ਪਿਸਟਨ ਨਿਕਲਿਆ।
ਬਿਲਕੁਲ ਬਿਨਾਂ ਟਰਬੋ ਵਾਲੇ ਹੈੱਡ ਆਪਣੇ। ਆਹ ਪਿਸਟਨ ਕੰਪਨੀ ਨੂੰ ਜਿਹੜਾ ਪਹਿਲਾਂ ਸੀ ਇੱਕ ਸੌ ਚਾਰ ਬੋਰ ਵਾਲਾ ਕਾਲੇ ਢਿੱਡ ਵਾਲੇ ਦਾ, ਆਹ ਪਿਸਟਨ ਨਿਕਲਿਆ।
ਹਾਂ, ਆਹ ਨਿਕਲਿਆ। ਇੱਕ ਇਹਦੇ ਟਰਬੋ ਵਾਲਾ ਆਉਂਦਾ, ਉਹਦਾ ਇਹਦਾ ਫਰਕ ਹੁੰਦਾ ਖੱਡੇ ਦਾ।
ਠੀਕ ਹੈ। ਜੇ ਹੁਣ ਆਪਾਂ ਫਰਜ਼ ਕਰੀਏ ਵੀ ਇਹਦੇ 'ਚ ਜਿਵੇਂ ਕਹਿ ਲੈਂਦੇ ਆ ਐਡੀਸ਼ਨ ਵਾਲੇ ਪਿਸਟਨ ਪਾਉਂਦੇ, ਉਹਦੇ ਆਹ ਵਾਲਾਂ ਦਾ ਫਰਕ ਹੋਣਾ ਬਈ ਆਪਾਂ ਨੂੰ ਨਾਲ ਹੈੱਡ ਚੇਂਜ, ਜੇ ਹੈੱਡ ਆਪਾਂ ਨਹੀਂ ਕਰਦੇ ਫਿਰ ਕੋਈ ਮਾੜੀ ਮੋਟਾ ਧੂਏ ਧੂਏ ਦੀ ਸ਼ਿਕਾਇਤ ਸ਼ਕੂਤ ਆ ਸਕਦੀ ਸੀ ਆਪਾਂ ਨੂੰ।
ਹੂੰ ਫਰਕ ਹੁੰਦਾ, ਹੈੱਡ ਚੇਂਜ ਕਰਨਾ ਪੈਣਾ ਨਾਲ। ਹਾਂ, ਨਹੀਂ ਕਰਦੇ, ਇੱਕ ਆਹ ਪੈ ਜਾਂਦੇ ਆ ਕਾਰਗੋ ਗੱਡੀ ਵਾਲੇ ਆ। ਹਾਂ, ਉਹ ਉਹਦੀ ਬਣਤਰ ਨਹੀਂ ਸਹੀ ਹੁੰਦੀ ਗੀ।
ਠੀਕ ਹੈ।
ਹੂੰ
ਜੇ ਹੁਣ ਆਮ ਜਿਵੇਂ ਆਹ ਚੱਲਦਾ ਮਿੱਤਰੋ ਜਗਾੜਾਂ 'ਚ, ਜਿਵੇਂ ਸਾਨੂੰ ਦੱਸਿਆ ਗਿਆ, ਤੇ ਇਹ ਸੀ ਕਾਰਗੋ ਗੱਡੀ ਵਾਲੇ, ਤੇ ਬਾਈ ਨੇ ਪੁਰਾਣਾ ਤਾਂ ਲੱਭ ਲਿਆ ਸੀ ਤੇ ਮਿਲਦਾ ਨਵਾਂ ਵੀ ਸੀ।
ਨਵਾਂ ਮਿਲਦਾ। ਹਾਂ,
ਹਾਂ, ਆਪਾਂ ਨੂੰ ਨਵਾਂ ਮਿਲਦਾ। ਕਾਰਗੋ ਗੱਡੀ ਕਿਹੜੀ ਹੁੰਦੀ, ਸਵਾਰ ਕੇ ਦੱਸ ਦੇ ਬਈ ਇਹ।
ਇਹ ਕਾਰਗੋ ਕੈਂਟਰ ਹੁੰਦੇ ਆ ਚਾਰ ਸਿਲੰਡਰ, ਇਹਦੇ 'ਚ ਹੋਲੈਂਡ ਦਾ ਇੰਜਨ ਹੀ ਹੁੰਦਾ ਇਹ।
ਠੀਕ ਹੈ,
ਇਹ ਪੁਰਾਣੇ ਮਾਡਲ ਹੈ, ਮੰਨ ਲਓ ਬੰਦ ਹੋਏ ਨੂੰ ਕਾਫੀ ਚਿਰ ਹੋ ਗਿਆ ਇਹਨਾਂ ਨੂੰ।
ਠੀਕ ਹੈ,
ਅਤੇ ਇਹਦੇ 'ਚ ਆਹ ਪਿਸਟਨ ਆਉਂਦੇ, ਇਹ ਆਪਣੇ ਹੋਲੈਂਡ ਦੇ ਵਿੱਚ ਪੈ ਜਾਂਦੇ ਆ।
ਠੀਕ ਹੈ। ਇਹਦੇ ਵਿੱਚੋਂ ਫਰਕ ਹੁਣ ਤੁਹਾਨੂੰ ਦੱਸੀਏ ਵੀ ਆਹ ਟੋਆ ਜਿਹਾ ਤਾਂ ਉਵੇਂ ਹੀ ਆ ਗਿਆ ਹਨਾ, ਤੇ ਰਿੰਗ।
ਇਹਦਾ ਫਰਕ ਇੱਕ ਆਹ ਦਾ ਸੇਮ ਆ ਆਪਣੇ ਪਿਸਟਨ ਨਾਲ, ਇੱਕੋ ਹੀ ਚੀਜ਼ ਆ।
ਠੀਕ ਹੈ, ਬਿਲਕੁਲ
ਇਹਦਾ ਆਹ ਚੀਜ਼ 'ਚ ਫਰਕ ਆ, ਰਿੰਗਾਂ ਦਾ ਫਰਕ ਹੈ, ਰਿੰਗ ਜਮਾਂ ਟਾਪ 'ਤੇ ਆ ਅਤੇ ਇਹਦਾ ਇੰਨਾ ਫਰਕ ਆ, ਦੇਖੋ ਇਹਦਾ ਕਿੱਥੇ ਪਿਆ, ਇਹਦਾ ਕਿੱਥੇ ਪਿਆ।
ਰਿੰਗਾਂ ਦਾ ਫਰਕ ਆ ਜਾਂਦਾ। ਠੀਕ ਹੈ, ਠੀਕ ਆ। ਹਾਂ, ਆਹ ਦੇਖੋ ਵੀ ਆਹ ਰਿੰਗ ਇਹਦਾ ਨੀਵਾਂ ਹੁੰਦਾ, ਟਰਬੋ ਵਾਲੇ ਦਾ ਉੱਚੇ ਹੁੰਦਾ। ਆਹ ਦੇਖੋ, ਇਹ ਟਰਬੋ ਆਇਆ ਸੀ ਉਹ ਤੇ।
ਇਹਦੇ ਨਾਲ ਤਾਂ ਇੰਜਣ ਨੂੰ ਵੀ ਧੂੰਆਂ ਘੱਟ ਮਾਰਦਾ ਤਾਂ ਵਾਲੇ ਰਿੰਗ ਨਾਲ।
ਠੀਕ ਹੈ, ਠੀਕ ਹੈ।
ਹੁਣ ਜਿਹੜਾ ਆਪਾਂ ਪਾ ਰਹੇ ਹਾਂ, ਜਿਹੜੀ ਬਾਹਲੀ ਚਰਚਾ ਹੁੰਦੀ ਹੈ, ਇੰਪੋਰਟਡ ਲੋਕ ਬੋਲਦੇ ਆ, ਬਹੁਤ ਘੱਟ ਵੇਖੇ ਹੋਣਗੇ।
ਲੈ ਵੀ
ਹੁਣ ਆਪਾਂ ਆਹ ਪਿਸਟਨ ਪਾਇਆ ਸੀ ਐਨ ਐਚ ਦਾ ਇਹ।
ਇਹ ਸੀ ਐਨ ਐਚ ਕੰਪਨੀ ਬਣਾਉਂਦੀ ਬਈ ਹੁਣ ਇਹ।
ਹਾਂ, ਇਹ ਹੋਲੈਂਡ ਦੇ ਵਿੱਚ ਹੀ ਆਉਂਦਾ ਹੈ।
ਆਹ ਦੇਖੋ ਤੁਸੀਂ,
ਉੱਤੋਂ ਸਿੰਪਲ ਹੈ,
ਪਰ ਜਦੋਂ ਐਂ ਫੜਾਂਗੇ ਬਈ ਉਦੋਂ ਇੱਥੋਂ ਤੁਹਾਨੂੰ ਐਡੀਸ਼ਨ ਵਾਲਾ ਲੱਗੂਗਾ ਵੀ ਜਿਹੜੇ ਐਡੀਸ਼ਨ ਚ ਰਿੰਗ ਆਹ ਆਉਂਦੇ ਹਨਾ।
ਐਂ ਟਰਬੋ ਹੈ। ਹਾਂ, ਐਸ ਰੋਡ ਵੇਖੋਗੇ ਐਡੀਸ਼ਨ ਹੈ ਇਹ, ਐਂ ਵੇਖੋਗੇ ਸਿੰਪਲ ਹੈ।
ਹੂੰ, ਸਿੰਪਲ ਹੈ। ਹੁਣ ਜਾਣੀ ਆਪਣੇ ਹੈੱਡ ਉਹੀ ਰਹਿ ਜਾਣਗੇ ਟਰੈਕਟਰ ਦੇ, ਤੇ ਉਹਨਾਂ ਹੈੱਡਾਂ 'ਚ ਟਰਬੋ ਵਾਲਾ ਪੈ ਸਕਦਾ ਵੀ ਇਹਨਾਂ ਪਿਸਟਨਾਂ ਦਾ ਕੋਈ ਨੁਕਸਾਨ ਨਹੀਂ ਟਰਬੋ ਦੇ, ਵਧੀਆ ਚੱਲਦੇ ਆ ਵੀ ਜਾਣੀ ਆਪਾਂ ਨੂੰ ਹੈੱਡ ਨਹੀਂ ਬਦਲਣੇ ਪਏ, ਕੰਮ ਇਹ ਹੁਣ ਜਾਣੀ ਉਵੇਂ ਵਧੀਆ ਕਰਨਗੇ ਉਹੀ, ਕਿਉਂਕਿ ਬੋਰ ਤਾਂ ਬਈ ਉਹੀ ਰਹਿਣਾ ਹਨਾ।
ਹੂੰ ਹੂੰ ਇਹ ਪਿਸਟਨ ਪੈ ਜੂ, ਨੁਕਸਾਨ ਨਹੀਂ। ਹਾਂ, ਇਹ ਪੂਰੇ ਵਧੀਆ ਚੱਲਦੇ ਆ। ਹੂੰ ਉਵੇਂ ਉਵੇਂ ਕੰਮ ਕਰੂ, ਸੇਮ ਹੁੰਦਾ ਬੋਰ ਇਹਨਾਂ ਦਾ।
ਹਾਂ, ਤੇ ਹੋਰ ਇਹਦੇ 'ਚ ਬਸ ਪਿਸਟਨ ਦੀ ਸੇਫਟੀ ਵਾਸਤੇ ਆਪਾਂ ਉਹ ਪਾ ਸਕਦੇ ਸੀ ਦੂਜੇ ਐਡੀਸ਼ਨ ਵਾਲੇ, ਤੇ ਪਰ ਉਹਨਾਂ ਨਾਲ ਵੀ ਫਿਰ ਗੱਲ ਨਹੀਂ ਬਣਨੀ ਸੀ ਜੇ ਹੈੱਡ ਇਹ ਰੱਖਦੇ।
ਹਾਂ, ਐਡੀਸ਼ਨ ਦੇ ਪਿਸਟਨਾਂ ਨਾਲ ਤਾਂ ਆਪਾਂ ਨੂੰ ਬਾਹਲਾ ਕੁਝ ਚੇਂਜ ਕਰਨਾ ਪੈਣਾ ਸੀ ਇਹਦਾ, ਹੈੱਡ, ਨਿਊਜ਼ਲਾਂ, ਪੰਪ ਦਾ ਸਮਾਨ ਸਾਰਾ ਕੁਝ ਚੈੱਕ ਕਰਨਾ ਪੈਣਾ ਸੀ।
ਬਿਲਕੁਲ, ਹਾਂ, ਹਾਂਜੀ, ਬਿਲਕੁਲ। ਇਹ ਹੁਣ ਜਿਹੜੇ ਵੀ ਵੀਰਾਂ ਨੇ ਸਾਦਾ ਟਰੈਕਟਰ ਕਰਾਉਣਾ ਹੋਵੇ ਨਾ, ਵੀ ਟਰਬੋ ਵੀ ਲਾਉਣੀ ਹੈ ਤੇ ਇੰਜਣ ਵੀ ਸਾਡਾ ਨਾ ਹੋਵੇ, ਤਾਂ ਆਹ ਪਿਸਟਨ ਤੁਸੀਂ ਪਾ ਸਕਦੇ ਆ। ਇਹ ਸੀ ਐਨ ਐਚ ਦੇ ਆ, ਇਹ ਤੁਸੀਂ ਆਪਦੇ ਸਪੇਅਰ ਪਾਰਟ ਵਾਲੇ ਨਾਲ ਗੱਲਬਾਤ ਕਰਕੇ। ਤਾਂ ਆਹ ਸਾਰਾ ਫੰਡਾ ਹੈ ਜੀ।
ਇਹ ਟੂ ਇਨ ਵਨ ਪਿਸਟਨ ਹੁੰਦਾ, ਦੋਨੇ ਇੰਜਨਾਂ 'ਚ ਪੈ ਜਾਂਦਾ ਹੈ, ਸਾਦੇ 'ਚ ਵੀ ਤੇ ਟਰਬੋ 'ਚ ਵੀ।
ਜੀ, ਇਹ ਟਰਬੋ 'ਚ ਵੀ ਪੈ ਜਾਂਦਾ, ਯੂਨੀਵਰਸਲ ਟਾਈਪ ਇਹਨੂੰ ਬੋਲ ਦਿੰਦੇ ਆ।
ਹਾਂ,
ਇਹਦਾ ਬਾ ਫਾਇਦਾ ਉਹੀ ਹੈ ਵੀ ਇਹ ਸਾਦੇ 'ਚ ਪੈ ਸਕਦੇ ਆ। ਹੁਣ ਅਸੀਂ ਐਡੀਸ਼ਨ ਵਾਲਿਆਂ ਨੂੰ ਤਾਂ ਨਹੀਂ ਕਹਿੰਦੇ ਵੀ ਉਹ ਪਾਓ, ਉਹਨਾਂ ਨੂੰ ਤਾਂ ਫਾਇਦਾ ਹੀ ਨਹੀਂ, ਉਹਨਾਂ ਦੇ ਤਾਂ ਪਹਿਲਾਂ ਹੀ ਆਲਰੇਡੀ ਬਹੁਤ ਚੰਗਾ ਕੰਮ ਹੈ। ਤੇ ਜੇ ਇਹਨੇ ਆ ਕਾਰਗੋ ਗੱਡੀ ਵਾਲੇ ਪਾਉਣੇ, ਇਹ ਵੀ ਆਪਦੇ ਪਾ ਸਕਦਾ।
ਇਹ ਵੀ ਇਹ ਸਸਤੇ ਆ।
ਇਹ ਸਸਤੇ ਵੀ ਪੈਣਗੇ ਤੇ ਉਹ ਹੁੰਦੇ ਵੀ ਬਈ ਊਸ਼ਾ ਆਸ਼ਾ ਦੇ ਆਉਂਦੇ ਹੋਣੇ ਵਧੀਆ।
ਹਾਂ, ਊਸ਼ਾ ਦੇ, ਮਹਿਲਾ ਦੇ ਉਹੀ ਆਉਂਦੇ ਆ। ਊਸ਼ਾ ਦੇ ਆ ਜਾਂਦੇ ਆ, ਐਮ ਪੀ ਆਰ ਦੇ ਆ ਜਾਂਦੇ ਆ, ਤੇ ਉਹਦੇ 'ਚ ਆ ਜਾਂਦੇ ਆ ਆਪਣੇ ਦੇ
ਹਾਂ, ਆਉਂਦੇ ਆ ਬਾ। ਠੀਕ ਹੈ। ਤੇ ਇਹ ਗੱਡੀ ਵਾਲੇ ਕਹਿ ਕੇ ਅਗਲਾ ਕਹਿ ਸਕਦਾ ਵੀ ਬੜੇ ਬੰਦੇ ਕਹਿਣਗੇ ਪਾਵਰ ਵਧੂ, ਪਾਵਰ ਪੂਵਰ ਵਾਲਾ ਮਿੱਤਰੋ ਕੋਈ ਕੰਮ ਨਹੀਂ ਹੈਗਾ। ਇਹਦਾ ਫਰਕ ਇਹੀ ਹੈ ਵੀ ਇਹਦੇ ਰਿੰਗ ਆ ਜਿਹੜੇ ਟੌਪ ਤੇ ਆ, ਵੀ ਟਰਬੋ ਵਾਲੇ ਹੈੱਡ ਆਪਾਂ ਕੰਮ ਲੈ ਸਕਦੇ ਇਹਨੂੰ, ਟਰਬੋ ਵਾਲੇ ਇੰਜਣ ਬਣਾ ਸਕਦੇ ਇਹਨੂੰ ਟਰਬੋ ਵਾਲਾ, ਵੀ ਪਿਸਟਨ ਦਾ ਨੁਕਸਾਨ ਨਹੀਂ ਹੁੰਦਾ।
ਆਪਣੇ ਪਿਸਟਨ ਦੇ ਪਿਸਟਨ ਨਾਲ ਸੇਮ ਹੀ ਆ ਇਹ।
ਉਹ ਸਾਰਾ ਕੁਝ ਸੇਮ ਆ, ਤੁਹਾਨੂੰ ਦਿਖਾ ਦਿੰਨੇ ਆ।
ਹਾਂ, ਦੁਬਾਰਾ ਕਰ ਦਿਖਾ।
ਤੇ ਇਹ ਗੱਡੀ ਗੁੱਡੀ ਵਾਲਾ ਕਹਿ ਕੇ ਅਗਲਾ ਤੁਹਾਨੂੰ ਕੋਈ ਲੁੱਟੇ ਤਾਂ ਆਪਦਾ ਬਚੋ।
ਇਹ ਮਿਲਦੇ ਨਹੀਂ ਹੈਗੇ, ਮੰਨ ਲਓ ਪਿਸਟਨ ਘੱਟ ਮਿਲਦੇ ਆ ਇਹ।
ਹੂੰ, ਇਹ ਮੰਗਾ ਕੋਈ ਸਕਦੇ ਆ ਉਹ ਗੱਡੀਆਂ ਵਾਲੇ ਜਿਹੜੇ ਸਪੇਅਰ ਪਾਰਟ ਵਾਲੇ।
ਹਾਂ, ਇਹ ਬਸ ਲਗਭਗ ਸੇਮ ਜਿਹਾ ਹੀ ਆ ਸਾਰਾ ਇਹ।
ਹਾਂ, ਤੁਸੀਂ ਦੇਖ ਲਓ, ਉਹੀ ਮੋਟੇ ਆਹ ਵੇਖ ਰਿੰਗ ਮੋਟਾ ਇਹਦੇ 'ਚ ਪੈਣਾ, ਜਿਹੜੇ ਇਹਨਾਂ 'ਚ ਰਿੰਗ ਪੈਂਦੇ ਸਾਦਿਆਂ 'ਚ, ਇਹ ਪਤਲੇ ਰਿੰਗ ਪੈਂਦੇ।
ਹੂੰ
ਇਹ 'ਚ ਐਡੀਸ਼ਨ ਵਾਲੇ ਰਿੰਗ ਹੀ ਪੈਣੇ ਆ ਸੇਮ ਜਿਹੜੇ ਐਡੀਸ਼ਨ 'ਚ।
ਜਮਾਂ ਸੇਮ ਜਿਹਾ ਪਿਆ, ਇੱਕੋ ਜਿਹਾ ਜਮਾਂ, ਇੱਕੋ ਜਿਹਾ ਜਮਾਂ।
ਹੂੰ, ਤੇ ਬਾਕੀ ਬਈ ਇੱਕ ਉਹ ਵੀ ਦੱਸ ਦਈਏ, ਇਹਦੇ 'ਚ ਹੁਣ ਅਗਲਾ ਕਹਿ ਦਿੰਦਾ ਜੀ ਵੱਡਾ ਕਰਤਾ ਜੀ ਇੰਜਣ ਜਾਂ ਅਸੀਂ।
ਵੀ ਵੱਡਾ ਕਰਨ ਨੂੰ ਜਿੰਨਾ ਮਰਜ਼ੀ ਕਰ ਲਓ ਬਈ, ਇਹਦੇ ਜਗ੍ਹਾ ਜਿਹੜਾ ਬਲਾਕ ਇਹਦਾ ਉਹਦੇ ਬਾਹਲੀ ਗੁੰਜਾਇਸ਼ ਨਹੀਂ ਵੱਡਾ ਪਿਸਟਨ ਪਾਉਣ ਦੀ।
ਹੂੰ, ਬਿਲਕੁਲ ਬਈ,
ਇਹ ਮੈਸੀ ਵਾਲਾ ਹਿਸਾਬ ਕਿਤਾਬ ਹੁੰਦਾ ਇਹਨਾਂ ਦੇ ਵਿੱਚ, ਐਵੇਂ ਬਲਾਕ ਖਰਾਬ ਕਰਨਾ ਜਿੰਨਾ ਮਰਜ਼ੀ ਕਰੀਏ।
ਠੀਕ ਹੈ। ਉਹ ਜੇ ਆਪਾਂ ਕੇਰਾਂ ਮੰਨ ਲਾ ਤੁੱਥ ਮਿੱਥ ਕੋਈ ਕਰ ਵੀ ਦੇਊ ਤਾਂ ਉਹ ਚੱਲਣ ਵਾਲਾ ਕੰਮ ਤਾਂ ਹੈ ਨਹੀਂ ਬਾਹਲਾ।
ਹਾਂ, ਕੋਈ ਉਹ ਲਾਈਫ ਨਹੀਂ ਹੁੰਦੀ ਉਹਦੀ, ਬਲਾਕ ਦੀ ਜਗ੍ਹਾ ਬਹੁਤ ਘੱਟ ਹੈ, ਤੁਹਾਨੂੰ ਦਿਖਾਇਆ ਇੰਨਾ ਕੁ ਤਾਂ ਜਗ੍ਹਾ ਬਲਾਕ ਦੀ।
ਹਾਂ, ਜਗ੍ਹਾ ਬਹੁਤ ਘੱਟ। ਬਿਲਕੁਲ ਬਿਲਕੁਲ। ਤੇ ਇੱਕ ਬਈ ਹੋਰ ਇਹ ਜਿਵੇਂ ਹੁਣ ਆਪਣੇ ਟਰੈਕਟਰ ਤੇ ਆਪਾਂ ਧੱਕਾ ਕਰਕੇ ਜੇ ਇਹਨੂੰ ਟਰਬੋ ਲਾ ਕੇ ਸਾਦੇ ਨੂੰ ਟਰਬੋ ਲਾਉਣੇ ਨਾ, ਜਿਹੜਾ ਆਪਣੇ ਨਾਲ ਹੋਇਆ ਉਹ ਐਕਸਪੀਰੀਅੰਸ ਦੱਸਦੇ ਆ। ਆਹ ਪਿਸਟਨ ਆ ਜਿਹੜਾ, ਇਹ ਸੈਂਟਰ ਵਾਲਾ ਇਕੱਲਾ ਸੀਜ ਹੁੰਦਾ ਜਦੋਂ ਧੱਕਾ ਕਰਦੇ, ਬਾਕੀ ਪਿਸਟਨ ਤੁਹਾਡੇ ਬਚ ਜਾਂਦੇ ਆ, ਪਰ ਇੱਕ ਸੀਜ ਹੁੰਦਾ, ਉਹ ਵੀ ਸੈਂਟਰ ਵਾਲੇ ਤੇ ਪ੍ਰੈਸ਼ਰ ਉਹੀ ਵੱਧ ਬਣਦਾ ਬਈ ਹਨਾ।
ਹਾਂਜੀ ਹਾਂਜੀ।
ਇਹ ਕੀ ਚੱਕਰ ਹੁੰਦਾ ਵੱਧ ਬਣਨ ਦਾ ਕਾਰਨ? ਕਿਉਂ ਹੀ
ਨਹੀਂ, ਸਾਰਿਆਂ ਦੇ ਐਂ ਹੁੰਦੇ ਆ, ਲਗਭਗ ਵਿਚਾਲੜਾ ਹੀ ਸੀਜ ਹੁੰਦਾ ਇਹਨਾਂ ਦਾ।
ਵਿਚਾਲੜਾ ਹੀ ਸੀ ਜਾਂਦਾ, ਦੂਜਾ ਨਹੀਂ ਹੁੰਦਾ ਹਨਾ ਕੋਈ ਪਹਿਲਾ ਦੂਜਾ।
ਹੂੰ। ਹਾਂ, ਕਈ ਟਰੈਕਟਰਾਂ ਦੇ ਜਿਹੜੇ ਚਾਰ ਸਿਲੰਡਰ ਉਹਨਾਂ ਦੇ ਚਾਰ ਨੰਬਰ ਜ਼ਿਆਦਾ ਹੁੰਦਾ ਸੀ।
ਪਰ ਹੂੰ ਠੀਕ ਹੈ। ਇਹ ਫਿਰ ਆਪਣੇ ਦਾ ਦੂਜੇ ਵੀ ਕੰਮ ਮੰਗਦੇ ਤਾਂ ਕਰਕੇ ਆਪਾਂ ਓਵਰਆਲ ਹੀ ਕਰ ਰਹੇ ਹਾਂ। ਤੇ ਜਿਨ੍ਹਾਂ ਦਾ ਚਲੋ ਉੱਚਾ ਮਾਡਲ,
ਇਹ ਤਾਂ ਪਰ ਇੰਜਨ ਖੁੱਲਿਆ ਪਹਿਲੀ ਵਾਰ ਆ ਤੇਰਾ, ਛੇ ਮਾਡਲ ਆ, ਕਾਫੀ ਟਾਈਮ ਚੱਲ ਗਿਆ ਇਹ।
ਹਾਂ ਵੀਹ ਸਾਲ ਉੱਨੀ ਸਾਲ ਚੱਲ ਗਿਆ ਟਰੈਕਟਰ।
ਬਾਕੀ ਇਹਦਾ ਤੈਨੂੰ ਪਤਾ ਧੱਕਾ ਵੀ ਤੂੰ ਕਰਦਾ ਫਿਰ ਇਹਦੇ ਨਾਲ।
ਉਹ ਤਾਂ ਹੀ ਤਾਂ ਹੁਣ ਆਪਾਂ ਆਹ ਪਾਏ ਆ ਫਿਰ ਭਰਾਵਾ, ਇਹ ਤਾਂ ਹੀ ਤਾਂ ਆਹ ਪਾਏ ਆ ਵੀ ਆਪਣੇ ਤੋਂ ਰਿਹਾ ਨਹੀਂ ਜਾਣਾ।
ਹੈਂ, ਜੇ ਸੂਲਣ ਸਹੀ ਚਲਾਉਂਦਾ ਬੰਦਿਆਂ ਵਾਂਗੂ ਫਿਰ ਤਾਂ ਨਹੀਂ ਖਰਾਬ ਹੁੰਦੀ ਸੀ।
ਫੇਰ ਬਾਈ ਜੀ ਅਜੇ ਪੰਜ ਸਾਲ ਨਹੀਂ ਜਾਣ ਜਾਂਦਾ ਸੀ, ਹੁਣ ਤਿੰਨ ਸਾਲ ਹੋ ਗਏ ਚਾਰ ਟਰਬੋ ਤੇ ਚੱਲੀ ਜਾਂਦੇ ਨੂੰ, ਤਾਂ ਆਹ ਨੁਕਸਾਨ ਤੁਹਾਡੇ ਸਾਹਮਣੇ ਹੋਇਆ ਬਈ।
ਹਾਂ, ਵਧੀਆ ਵੈਸੇ ਘਸੇ ਘੁਸੇ ਨਹੀਂ ਕੁਛ।
ਜਿਹੜੇ ਬੰਦੇ ਕਹਿੰਦੇ ਟਰਬੋ ਨੁਕਸਾਨ ਨਹੀਂ ਕਰਦੀ, ਕਰਦੀ ਹੈ। ਜੇ ਕਿਸੇ ਦਾ ਟਰੈਕਟਰ ਘੱਟ ਚੱਲਦਾ ਜਾਂ ਓਵਰ ਹੀਟ ਨਹੀਂ ਹੁੰਦਾ, ਬਹੁਤ ਘੱਟ ਚੱਲਦਾ, ਧੱਕਾ ਨਹੀਂ ਹੁੰਦਾ, ਉਹ ਕਹਿ ਸਕਦੇ ਆਪਾਂ ਪੋਲਾ ਪੋਲਾ ਚੱਲੀ ਜਾਂਦਾ ਵਾ। ਪਰ ਆਪਾਂ ਟਰਬੋ ਵੀ ਭਾਂਤ ਭਾਂਤ ਦੀਆਂ ਲਾ ਦੇਣਾ ਵਿਚਾਰੇ ਦੇ। ਕੇ ਸੋਲਾਂ ਇਕਾਹਠ ਬਦਲ ਗਈਆਂ।
ਤਿੰਨ ਚਾਰ ਤਰ੍ਹਾਂ ਦੀਆਂ ਡਰ ਟਰਬੋ ਬਦਲਤੀਆਂ ਤੂੰ।
ਪਹਿਲੋਂ ਪਹਿਲਾਂ ਆਪਾਂ ਲਾਈ ਐਚ ਐਕਸ ਪੱਚੀ ਨੰਬਰ, ਉਹਦੇ ਤੇ ਸਬਰ ਨਹੀਂ ਆਇਆ ਬਾਈ। ਫੇਰ ਲਾਈ ਆਪਾਂ ਇਕਾਹਠ ਨੰਬਰ, ਉਹ ਵੀ ਥੋੜ੍ਹਾ ਜਿਹਾ ਵੱਡੇ ਹੁੰਦਾ, ਮੰਨ ਲਾ ਜਿਹੜੇ ਬੰਦੇ ਮੇਲੇ ਮੂਲੇ ਲਾਉਣੇ ਹਨਾ, ਉਹ ਵਾਹੀ ਤੇ ਕੰਮ ਨਹੀਂ ਦਿੰਦੀ ਸੀ।
ਹੂੰ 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 ਹੂੰ
ਫੇਰ ਲਾਈ ਆਪਾਂ ਕੇ ਸੋਲਾਂ, ਉਹ ਵੀ ਨਹੀਂ ਸੈਟਿੰਗ ਆਈ ਆਪਣੀ, ਉਹ ਖਰਾਬ ਕਰਤੀ ਨੇ।
ਹੂੰ
ਪਰ ਹੁਣ ਆਪਣੇ ਕੋਲੇ ਚੱਲੀ ਜਾਂਦੀ ਹੈ ਚੁਰੰਜਾ ਪੰਜ ਦੀ ਟਰਬੋ ਲੈ।
ਹੂੰ। ਰਹਿੰਦਾ ਖੁੰਦਰ ਬੂਸਟਰ ਲਾਤਾ ਉੱਤੇ।
ਹਾਂ, ਤੇ ਉੱਤੇ ਐਮ ਪੀ ਸੀ ਯੂਨਿਟ ਲਾਤਾ ਉਹ ਬੂਸਟਰ।
ਹੂੰ।
ਤੇ ਹੁਣ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਉਵੇਂ ਮੋਡੀਫਾਈ ਵਾਲੇ ਪਾਸੇ ਨੂੰ ਲਿਜਾਂਦੇ ਹਾਂ। ਪਰ ਇਹ ਐਂ ਨਹੀਂ ਕਹਿੰਦੇ ਕੋਈ ਬਾਹਲਾ ਤਕੜਾ ਹੋ ਜਾਊਗਾ ਵੀ, ਟਰੈਕਟਰ ਤਾਂ ਉਹੀ ਰਹੂਗਾ ਆਪਣਾ। ਠੀਕ ਹੈ ਜੀ। ਤੇ ਚਲੋ ਮੁੰਡੇ ਹੁਣ ਚੱਲ ਗਏ, ਆਪਾਂ ਫੇਰ ਮਿਲਾਂਗੇ। ਤੇ ਬਾਈ ਇਹਨੂੰ ਹੁਣ ਭੇਜਦੇ ਆਪਣੇ ਆਹ ਬਲਾਕ ਬਲੂਕ ਤਿਆਰ ਕਰੀ ਜਾਂਦੇ ਬਾਈ ਹੋਰੀ ਖਰਾਦ ਤੇ।
ਵੱਡੇ ਜਿਹੇ ਇਹਦੇ ਚ ਹੈਗੇ ਨਾ। ਕਿਹੜੇ ਵੱਡੇ? ਥੱਲੇ ਦੇ ਪਾਸੇ ਮੈਂ ਤਾਂ ਸਿੰਪਲ ਚ ਹੈਗੇ ਕਿ ਨਹੀਂ?
ਤੇ ਆਹ ਹੈੱਡ ਆਪਣੇ ਉਹੀ ਕੰਮ ਦੇਣਗੇ ਸਾਰਾ ਕੁਛ, ਇਹਨਾਂ ਕਰਕੇ ਆਪਾਂ ਬਦਲ ਰਹੇ ਹਾਂ।
ਉਹ ਸਾਰਿਆਂ ਦੇ ਹੁੰਦੇ ਆ।
ਤੇ ਹੁਣ ਆਪਣਾ ਕਿੰਨਾ ਕੁ ਕੰਮ ਅੱਗੇ ਪਿਆ
ਬਸ ਹੁਣ ਕੱਲ੍ਹ ਨੂੰ ਖਰਾਦ ਤੇ ਭੇਜ ਦਾਂਗੇ ਇਹਨੂੰ।
ਖਰਾਦ ਤੇ? ਮੰਨ ਲਾ ਖਰਾਦ ਵਾਲੇ ਕੋਲ ਕਿੰਨਾ ਕੁ ਟਾਈਮ ਲੱਗ ਸਕਦਾ ਜੇ ਉਹ ਆਪਣੇ ਨੂੰ ਮੰਨ ਲਾ ਸੁਬਾਹ ਹੀ ਲੱਗ ਜਾਣ, ਜੇ ਜਦੋਂ ਵੀ ਲੈ ਜਾਣ
ਇੱਕ ਦਿਹਾੜੀ ਦਾ ਕੰਮ ਹੁੰਦਾ, ਉਹਦੇ ਕੋਲ ਇੰਜਣ ਕਾਫੀ ਪਏ ਨੇ, ਫਿਰ ਦੋ ਤਿੰਨ ਹੋਰ ਪਏ ਨੇ, ਪਰਸੋਂ ਦੇ ਦੂਗਾ।
ਤੇ ਯਾਰ ਉਹਨੂੰ ਹਾਂ ਪਹਿਲ ਦੇ ਆਧਾਰ ਤੇ ਕਰਾਉਣਾ ਉਹ ਤਾਂ ਫਿਰ।
ਦੇ ਦੂ ਦੇ ਦੂ, ਟਾਈਮ ਤਾਂ ਖੈਰ ਲੱਗਦਾ ਹੀ ਹੈ।
ਠੀਕ ਹੈ। ਤੇ ਕਰੈਂਕ ਬਾਈ ਆਪਣੀ ਓਕੇ ਪਈ ਹੈ?
ਲੈ ਤੇਰਾ ਹੈੱਡ ਕਰੈਂਕ ਸਹੀ ਹੈ, ਬਾਕੀ ਮਾੜੀ ਪਾਲਿਸ਼ ਕਰਾ ਦਾਂਗੇ।
ਠੀਕ ਹੈ।
ਜਰਜੀ ਪੈ ਗਈ, ਧੁੰਦ ਪੈ ਗਈ ਨਾ ਰਾਤ ਉੱਤੇ।
ਹਾਂ, ਇਹ ਦਿਨ ਖੁੱਲੇ ਪਏ ਨੂੰ ਜ਼ਿਆਦੇ ਹੋ ਗਏ ਬਾਈ।
ਅੰਦਰ ਆ ਗਈ ਨਾ ਇਹ, ਧੁੰਦ ਪੈ ਜਾਂਦੀ, ਅੰਦਰ ਆ ਜਾਂਦੀ ਹੈ।
ਹੂੰ, ਆਹ ਟਰੈਕਟਰ ਤਾਂ ਸਾਡਾ ਅੰਦਰ ਨਹੀਂ ਲਾਇਆ ਵੇਲਾ।
ਅੰਦਰ ਹੀ ਲਾਇਆ ਸੀ, ਉਹ ਧੁੰਦ ਆ ਗਈ ਰਾਤ, ਉਹ ਤੋਂ ਤਿੱਕਰ ਆ ਗਈ।
ਨਹੀਂ, ਇਹਦੇ ਫੱਲੜ ਸਿੱਟਣ ਵਾਲੇ ਰਾਤ ਨੂੰ ਹਨਾ।
ਪਤਾ ਹੀ ਨਹੀਂ ਸੀ ਇੱਥੋਂ ਤੱਕ ਧੁੰਦ ਸੀ ਪੂਰੀ, ਐਂ ਲੱਗਿਆ ਵੀ ਪਾਣੀ ਛਿੜਕਣਾ।
ਆ ਉਹ ਤਾਂ ਬਈ ਅੰਦਰ ਤਾਂ ਹੀ ਭਰ ਜਾਂਦੇ, ਇਹ 'ਚ ਕੋਈ ਸ਼ੱਕ ਇਦੋਂ।
ਇੱਥੋਂ ਤੱਕਰ ਸੀ ਧੁੰਦ ਦੀ ਤੜਕੇ ਦਾ, ਇੱਥੇ ਪਿਆ ਸੀ ਸਮਾਨ ਤੇਰਾ ਸਾਰਾ।
ਮੈਂ ਨਾ ਗਾਂਹ ਵੀ ਸੈੱਲ ਗਈ ਹੋਊਗੀ ਇੱਥੋਂ ਤਾਂ ਕਿਹੜੀ ਹੈ।
ਹਾਂ ਹਾਂ, ਉਹ ਵੀ ਮੈਸੀ ਟੈਂਕੀ ਤੇ ਕਿੰਨੀ ਜਰ ਪਈ ਜਾਂਦੀ ਹੈ।
ਹਾਂ ਬਿਲਕੁਲ ਬਿਲਕੁਲ ਜਾਂਦੀ ਇੰਨੀ ਵਾਟ।
ਹਾਂ, ਗਾਂਹ ਜਾ ਵੜਦੀ ਹੈ।
ਤੇ ਬਾਕੀ ਇੰਜਨਾਂ ਦਾ ਕੀ ਬਣੀ ਜਾਂਦਾ ਵੀ ਤੇਰੇ?
ਬਾਕੀ ਇੰਜਨਾਂ ਦਾ ਇੱਕ ਹੋ ਗਿਆ ਫਿੱਟ,
ਠੀਕ ਹੈ।
ਉਹਦਾ ਤੈਨੂੰ ਪਤਾ ਹੀ ਹੈ ਪਜੈਨ ਰਹਿ ਗਏ।
ਹੂੰ, ਚੱਲ ਠੀਕ ਹੈ ਬਈ, ਵੀਡੀਓ ਵਿੱਚ ਰਹਿ ਗਈ ਸੀ ਮਿੱਤਰੋ, ਫੋਨ ਫਾਨ ਆ ਗਿਆ, ਕੱਟ ਹੋ ਗਏ। ਬਾਕੀ ਉਹ ਇੰਜਣ ਜਿਵੇਂ ਜਿਵੇਂ ਲੱਗੀ ਜਾਊ ਤੁਹਾਨੂੰ ਦਿਖਾਈ ਜਾਵਾਂਗੇ। ਤੇ ਬਾਕੀ ਆ ਥੋੜ੍ਹਾ ਜਿਹਾ ਇੰਟਰਕੂਲਰ ਦਾ ਵੇਹਣੇ ਆ, ਜਾਂ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਕਿਹੜਾ ਲਾਈਏ ਸਹੀ। ਆਹ ਇੰਟਰਕੂਲਰ ਪਿਆ, ਇਹ ਮੰਨ ਲਓ ਅੱਧੇ ਰੈਡੀਏਟਰ ਤੱਕ ਆਉਂਦਾ, ਤੇ ਬਾਕੀ ਰੈਡੀਏਟਰ ਕੋਈ ਖਿਆਲ ਚ ਕਰ ਲਿਆ। ਹਾਂ, ਇੰਟਰਕੂਲਰ।
ਹੋਰ ਹੋਰ ਦੇਖ ਲਾਂ, ਕੋਈ ਨਹੀਂ, ਦੇਖ ਲਾਂ।
ਹਾਂ, ਕੋਈ ਇਦੋਂ ਵੱਡਾ ਆਉਂਦਾ ਹੋਵੇ ਸਸਤਾ, ਪਹਿਲੇ ਨੰਬਰ ਤੇ ਸਸਤਾ ਵੇਖਣਾ ਹੈ। ਠੀਕ ਹੈ, ਤੇ ਠੀਕ ਹੈ ਬਾਈ, ਕਰਾ ਦੀਆਂ ਦਵਾ ਦਾ ਹੁਣ ਕੰਮ ਆਪਣਾ।
ਓਕੇ ਵੀ।
ਹੁਣ ਤੈਨੂੰ ਫਿਰ ਪਰਸੋਂ ਮਿਲਾਂਗੇ ਅਸੀਂ। ਉਹ ਕੀ ਲਿਜਾਣਾ ਸੀ ਅਸੀਂ ਸੱਚ, ਮੈਨੂਫੋਲਡ ਲੈ ਕੇ ਜਾਣਾ ਕੱਲਾ ਹਨਾ। ਉਹ ਆਪਾਂ ਰੱਖ ਲਿਆ ਸੀ ਕਿ ਨਹੀਂ ਆਏ, ਜਿਹੜਾ ਉਹ ਇਰਾਦਾ ਵੀ ਦੂਜੇ ਦਾ ਲਾ ਦਈਏ
ਆ ਦਿਖਾ ਦੀ ਨਾਲ।
ਹਨਾ। ਹਾਂ, ਦਿਖਾਉਣੇ ਮੈਨੂਫੋਲਡ ਚੋਬਰਾ ਰੱਖ ਲੈਣਾ।
ਮੈਂ ਕੋਲ ਰੱਖ ਲਿਆ। ਹੂੰ।
ਇਹ ਹੈੱਡਾਂ ਤੇ ਬਾਬੇ ਆਪਾਂ ਕੱਲਾ ਮੈਨੂਫੋਲਡ ਬਦਲ ਦਿਆਂਗੇ, ਬਾਕੀ ਐਡੀਸ਼ਨ ਵਾਲਾ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ। ਜੇ ਦੇਖਣਾ ਉਹ ਪੰਪ ਵੀ ਵੇਖਣਾ ਤਾਂ ਸਿੱਧਾ ਕਰ ਦੀ।
ਤੇ ਮੈਂ ਨਹੀਂ ਫਿਰ ਨਾਲੇ ਤੂੰ ਕਹਿੰਦਾ ਬਦਲਣਾ ਨਹੀਂ ਆਪਾਂ,
ਨਹੀਂ, ਬਦਲ ਦਿਆਂਗੇ।
ਨਾਲੇ ਤੂੰ ਕਹਿੰਦਾ ਆਪਾਂ ਉਹ ਟਰਬੋ ਨੂੰ ਲਾਉਣਾ
ਹਾਂ, ਪਰ ਉਹ ਸੱਚ ਇੰਟਰਕੂਲਰ ਲਾਉਣ ਵਾਸਤੇ ਮੈਨੂਫੋਲਡ ਦਾ ਫਾਇਦਾ ਨਹੀਂ ਆਪਾਂ ਨੂੰ ਬਦਲੀ ਦਾ, ਕਿਉਂਕਿ ਉਹਨੇ ਇਹਦੇ ਸਲੈਂਸਰ ਕੋਲੇ ਲਿਆ ਛੱਡਣੀ ਉਹਨੇ ਤਾਂ ਆਪਦੀ ਪੈਪ ਜੀ ਉਤਲੀ।
ਹੂੰ।
ਤੇ ਜਾਂ ਉਹ ਉਤਲੀ ਨਾ ਲਾਵਾਂਗੇ ਕੱਲੀ ਪੈਪ ਆਪਾਂ, ਕੱਲਾ ਪੰਪ ਸਿੱਧਾ ਕਰਨਾ ਤਾਂ ਜਿੱਥੋਂ ਉਹਦੇ ਵਿੱਚੋਂ ਮੈਨੂਫੋਲਡ ਚੋਂ ਪੈਪ ਨਿਕਲਦੀ, ਟੇਢੀ ਪੈਪ ਜਾਂਦੀ ਹੈ, ਉਹਨੂੰ ਪਟਾ ਕੇ ਜੜ ਚੋਂ ਸਿੱਧੀ ਕਰ ਦੇਣਾ।
ਅੱਛਾ ਠੀਕ ਹੈ। ਹਾਂ, ਆਹ ਸਿੱਧੇ ਲਾ ਦਿਆਂ ਕਰ ਲਾਂਗੇ, ਕੋਈ ਨਾ।
ਤੂੰ ਮੈਨੂੰ ਮਾੜਾ ਜਿਹਾ ਪੁੱਛ ਦਿੰਦਾ ਵੀ ਕਿੰਨੇ ਕੁ ਦਾ ਆਊਗਾ ਆਈਡੀਆ।
ਦੋ ਹਜ਼ਾਰ ਰੁਪਇਆ ਕਹਿੰਦਾ ਸੀ ਉਹ,
ਦੋ ਹਜ਼ਾਰ ਇਹਦੇ ਨਾਲ ਦੋ ਹਜ਼ਾਰ ਕਹਿੰਦਾ ਸੀ।
ਇਹਦੇ ਨਾਲ ਨਹੀਂ, ਵੈਸੇ ਹੀ ਦੋ ਹਜ਼ਾਰ ਕਹਿੰਦਾ ਸੀ ਉਹ।
ਅੱਛਾ, ਇਹ ਦੇ ਦਈਏ ਜੇ ਵਿੱਚ ਫਿਰ ਕੁਛ ਮੰਨੂ ਮਾੜਾ ਮੋਟਾ।
ਹੂੰ। ਇਹ ਤਾਂ ਕੀ ਉਹਨਾਂ ਦਾ ਰੱਖਣਾ, ਇਹ ਰੱਖ ਲਾ ਆਪਾਂ ਨੂੰ ਕਿਹੜਾ ਕੋਈ।
ਆਹੋ, ਇਹ ਰੱਖ ਲੈਣੇ ਰੀਨਲ ਦੋ ਹਜ਼ਾਰ ਦਾ ਵੇਖ ਲਾਂਗੇ ਜੀ ਸਵੇਰੇ, ਜਾਂ ਤਾਂ ਉਧਰ ਮਲੋਟ ਲਈ ਜਾਵਾਂਗੇ।
ਆਹ ਗੇੜਾ ਮਾਰੇ ਕੋਈ ਨਹੀਂ ਆਪਾਂ, ਜੇ ਤੇਰਾ ਉਹ ਉੱਧਰ ਜਾਣਾ ਤੂੰ ਪਟਿਆਲੇ ਕਿੰਨੀ, ਉੱਥੇ ਗੇੜਾ ਕੱਢੀ ਨਹੀਂ ਕੋਈ।
ਠੀਕ ਹੈ, ਤੇ ਬਾਕੀ ਹਾਂ ਸਹੀ ਗੱਲ ਠੀਕ ਆ।
ਠੀਕ ਆ।
ਆਹ ਕੰਮ ਕਾਰ ਕਿਵੇਂ ਚੱਲੀ ਜਾਂਦੇ ਇਹਦਾ?
ਇਹ ਇਹਦਾ ਇੰਜਨ ਓਵਰਹਾਲ ਬਾਈ।
ਇਹਦਾ ਓਵਰਹਾਲ ਆ, ਸਵਰਾਜ ਆ ਇਹ, ਤੇ ਇਦੂ ਅੱਗੇ ਤੁਰਿਆ ਫਿਰ ਹਿੰਮਤ ਨਾ ਹੀ।
ਹਾਂ, Sawraj ਅੱਠ ਸੌ ਪਚਵੰਜਾ। ਇਹ ਹਿੰਦੁਸਤਾਨ ਆ, ਤੁਹਾਨੂੰ ਦਿਖਾਇਆ ਸੀ, ਇਹ ਵੀ ਓਵਰਹਾਲ ਹੀ ਹੋਣਾ ਸਾਰਾ ਇੰਜਨ, ਇੱਕ ਸੌ ਦਸ ਐਸ ਪਾਵਰ ਆ।
ਠੀਕ ਹੈ, ਠੀਕ ਹੈ,
ਰਾਜਸਥਾਨ ਚੋਂ ਆਇਆ, ਪਾਵਰ ਸਟੀਅਰਿੰਗ ਤੇ ਲਿਫਟ ਦਾ ਕੰਮ ਹੈ ਇਹਦਾ।
ਠੀਕ ਹੈ। ਇਹ ਰੀਨਲ ਹੀ ਰੱਖਣਾ ਬੰਦੇ ਨੇ।
ਇਹ ਰੀਜਨਲ ਹੀ ਰੱਖਣਾ, ਪਾਵਰ ਆਪਾਂ ਪੰਪ ਫਿੱਟ ਕਰਤੇ ਇਹਦੇ ਆਪਾਂ।
ਠੀਕ ਹੈ,
ਆਹ ਇੰਜਨ ਇੱਕ ਸੌ ਪੰਜ ਐਚ ਪੀ ਦਾ ਬਾਹਰ ਸਵਰਾਜ ਖੜਾ, ਬਾਰਾਂ ਮਾਡਲ, ਉਹਨੂੰ ਲਾਉਣਾ। ਇਹ ਦਿੱਲੀ ਤੋਂ ਆਇਆ ਆਪਣੇ ਕੋਲੇ, ਸਾਂਪਲਾ ਪਿੰਡ ਦਿੱਲੀ ਕੋਲੇ।
ਠੀਕ ਹੈ ਜੀ, ਠੀਕ ਹੈ।
ਆਹ ਅਰਜਨ ਇਹਦਾ ਸੀਜ਼ ਹੋ ਗਿਆ ਯਾਰ, ਪੰਪ ਦੀ ਗਰਾਈ ਟੁੱਟ ਗਈ ਇਹਦੀ, ਇਹ ਕਰੈਂਕ ਸੀਜ਼ ਹੋ ਗਈ ਇਹਦੀ।
ਅੱਛਾ, ਠੀਕ ਹੈ, ਤੇ
ਹਾਂ, ਆਹ ਅੱਠ ਸੌ ਪਚਵੰਜਾ ਦਾ ਗੇਅਰ ਗੁਰ ਹੋਣ ਵਾਲਾ ਬਸ।
ਠੀਕ ਹੈ। ਇਹ ਚਾਰ ਸਿਲੰਡਰ ਬਹੁਤ ਸਾਲ ਪਹਿਲਾਂ ਦਾ ਕਰਿਆ ਵਾ ਇਹ।
ਤੇ ਇਹ ਇਹ ਤਿਆਰ ਹੋ ਕੇ ਟਰੈਕਟਰ ਸੇਲ ਵੀ ਹੈ, ਜੇ ਕਿਸੇ ਨੇ ਪਝੱਤਰ ਹਾਰਸ ਪਾਵਰ ਚਾਰ ਸੈਂਟਰ 'ਚ ਲੈਣਾ ਹੋਵੇ ਤਾਂ ਸੇਲ ਹੋ ਜੂ। ਇੱਕ ਵਾਰੀ ਪਹਿਲਾਂ ਵੇਚਿਆ ਸੀ ਆਪਾਂ ਟਰੈਕਟਰ ਉਹ ਤਾਂ ਚੱਲ ਉਹਦਾ ਪਾਵਰ ਪੂਵਰ ਸੀ, ਉਹਦਾ ਰੇਟ ਬਹੁਤ ਸੀਗਾ, ਇਹ ਘੱਟ ਰੇਟ ਚੱਲ ਰਿਹਾ।
ਅੱਛਾ, ਇਹ ਹੂੰ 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 ਠੀਕ ਹੈ। ਜੇ ਕਿਸੇ ਨੇ ਲੈਣਾ ਹੋਵੇ ਮਿੱਤਰੋ ਚਾਰ ਸਿਲੰਡਰ 'ਚ।
ਹਾਂ, ਬ੍ਰੇਕਾਂ ਬਰੂਕਾਂ ਦਾ ਕੰਮ ਪੂਰਾ ਓਕੇ ਹੋਇਆ, ਨਵਾਂ ਇਹਦਾ, ਕਰਾਉਣ ਪੀਣ ਠੀਕ ਹੈ, ਇਸੇ ਦਾ ਸਾਫ, ਅਠਾਨਵੇਂ ਮਾਡਲ ਹੈ, ਰਾਜਸਥਾਨ ਦਾ ਨੰਬਰ ਆ।
ਠੀਕ ਹੈ, ਠੀਕ ਠੀਕ ਹੈ ਬਈ।
ਹੂੰ।
ਤੇ ਬਾਕੀ ਬਾਹਰ ਜਿਹੜੇ ਕਰੇ ਉਹ ਮੈਂ ਦਿਖਾ ਦੂੰਗਾ ਬਈ। ਤੇ ਠੀਕ ਹੈ, ਤੇ ਬਾਈ ਬਣਿਆ ਹੁਣ ਖਿੱਚ ਰੱਖੀ ਪੂਰੀ ਚੰਗਾ।
ਬਾਹਰ ਦੋ ਖੜੇ ਆ, ਉਹ ਇੱਕ ਪਹਿਲਾਂ। ਕੋਈ ਨਹੀਂ ਕੋਈ ਨਹੀਂ ਬਾਈ, ਓਕੇ।
ਹੋਰ ਲੈ ਵੀ ਮਿੱਤਰੋ, ਹੁਣ ਚੱਲਦੇ ਆਂ। ਟਾਇਰਾਂ ਟੂਰਾਂ ਦੀਆਂ ਜੋੜੀਆਂ ਵੇਖੋ, ਲੈ ਆਹ ਪਈ, ਆਹ ਪਈ, ਉਹ ਦੋ ਤਿੰਨ ਬਾਹਰ ਖੜੇ ਆ ਹੋਏ ਵੇ। ਫੁੱਲ ਜਗਾੜੂ ਆ ਮਿੱਤਰੋ ਕੰਮ। ਓਕੇ ਜੀ, ਸਤਿ ਸ੍ਰੀ ਅਕਾਲ। ਅਸੀਂ ਚੱਲਦੇ ਆਂ। ਰੁਪਈਆ ਅੱਜ ਅਸੀਂ ਲਾ ਚੱਲੇ ਪੈਂਤੀ ਹਜ਼ਾਰ, ਹਜ਼ਾਰ ਦਾ ਕਾਰ 'ਚ ਤੇਲ ਤੇ ਵੀਹ ਹਜ਼ਾਰ ਦਾ ਸਮਾਨ ਅਸੀਂ ਮੁਕਤਸਰੋਂ ਲਿਆ, ਸਿੰਪਲ ਇੰਜਨ ਕਰਾਉਣ ਤੇ ਹਾਲੈਂਡ ਤੇ ਜਿਹੜੇ ਆ ਮੰਗਾਏ ਆ।
ਮੋਟਰਸਾਈਕਲ ਤੇਰਾ ਉੱਥੇ ਕੱਲ ਪੰਜ ਦਿਹਾੜੀ
ਇੰਨਾ ਖਰਚਾ ਚੌਂਤੀ ਹਜ਼ਾਰ ਲੱਗ ਗਿਆ। ਪੰਜ ਤੋਂ ਲੈ ਕੇ ਪੰਜ ਤੋਂ ਲੈ ਕੇ ਸੱਤ ਹਜ਼ਾਰ ਤੱਕ ਜਿਹੜਾ ਖਰਾਦ ਦਾ ਪੈ ਜਾਣਾ। ਡੀਜ਼ਲ ਪੰਪ ਪਾਸੇ ਪਿਆ। ਕਿਆ ਬਾਤਾਂ ਹੋਊਗਾ।
ਆ ਜਾ, ਜਾਂਦੇ ਜਾਂਦੇ ਜਾਂਦੇ।